ਲੋਕਤੰਤਰ 'ਚ ਲੋਕਾਂ ਦੀ ਕਚਹਿਰੀ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ। ਅਰਵਿੰਦ ਜੀ ਜਿਹੜਾ ਆ ਆਪਣਾ ਪੱਖ ਹਰੇਕ ਗਲੀ 'ਚ, ਮੁਹੱਲੇ 'ਚ ਜਾ ਕੇ ਲੋਕਾਂ ਸਾਹਮਣੇ ਰੱਖਣਗੇ। ਦਾ ਲੋਕ ਤੇ ਕੁਰਸੀਆਂ ਦੇ ਮਗਰ ਭੱਜਦੇ ਆ, ਪਾਰਟੀਆਂ ਛੱਡਦੇ ਆ, ਪੈਸੇ ਤਾਮ ਦਾਮ ਧੰਡ ਭੇਦ ਹਰ ਤਰੀਕੇ ਨਾਲ।
ਕੀ ਉਹਨਾਂ 'ਚ ਮੇਜਰ ਕੁਆਲਿਟੀਆਂ ਦੇਖਦੇ ਹੋ ਜਿਹਨਾਂ ਕਰਕੇ ਲੱਗਦਾ ਵੀ ਬੜਾ ਵਧੀਆ ਲੀਡ ਕਰ ਸਕਦੇ ਹੋ?
ਪ੍ਰੋ ਪੀਪਲ ਜਿਹੜਾ ਏਜੰਡਾ ਆ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ, ਉਸ ਏਜੰਡੇ ਨੂੰ ਉਹ ਅੱਗੇ ਵਧਾਉਣਗੇ।
ਇਹ ਜਿਹੜਾ ਮਾਸਟਰ ਸਟ੍ਰੋਕ ਉਹ ਕਿਵੇਂ ਖੇਡਿਆ ਅਰਵਿੰਦ ਕੇਜਰੀਵਾਲ?
ਇਸ ਸਟੈਪ ਤੋਂ ਤੈਅ ਹੋ ਗਿਆ ਵੀ ਨਾ ਉਹਨਾਂ ਨੂੰ ਕੁਰਸੀ ਦਾ ਲਾਲਚ ਹੈ, ਨਾ ਸੱਤਾ ਦਾ ਮੋਹ ਹੈ।
babushahi ਦੇਖ ਰਹੇ ਹੋ ਤੁਸੀਂ, ਦਿੱਲੀ ਨੂੰ ਨਵੇਂ ਮੁੱਖ ਮੰਤਰੀ Atishi ਦੇ ਰੂਪ 'ਚ ਮਿਲੇ ਆ ਤੇ ਇੱਕ ਵੱਡਾ ਫੇਰ ਬਦਲ ਦਿੱਲੀ ਦੀ ਸਿਆਸਤ 'ਚ ਹੋਇਆ। ਇਸ ਤੇ ਪੰਜਾਬ ਦੇ ਲੀਡਰਾਂ ਦਾ ਕੀ ਕਹਿਣਾ ਸੀ ਉਹ ਜਾਣਦੇ ਆ। ਸਾਡੇ ਨਾਲ ਮਾਲਵਿੰਦਰ ਸਿੰਘ ਕੰਗ ਮੌਜੂਦ ਨੇ, ਅਨੰਦਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਨੇ। ਕੰਗ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਬਹੁਤ ਵੱਡਾ ਰੀਸ਼ਫਲ ਹੋਇਆ ਦਿੱਲੀ ਦੀ ਗਵਰਨਮੈਂਟ 'ਚ?
ਅਕਾਊਂਟੇਬਿਲਟੀ ਵਾਲੀ, ਜਵਾਬਦੇਹੀ ਵਾਲੀ ਰਾਜਨੀਤੀ ਜਿਹੜੀ ਆ ਉਹਦੀ ਸ਼ੁਰੂਆਤ ਕੀਤੀ ਹੈ ਅਰਵਿੰਦ ਜੀ ਦੀ ਨੇ। ਅਰਵਿੰਦ ਜੀ ਦੀ ਜਿਹੜੀ ਰਾਜਨੀਤੀ ਸੀ ਦੋ ਹਜ਼ਾਰ ਤੇਰਾਂ ਚੋਂ ਸ਼ੁਰੂ ਹੋਈ, ਉਸ ਰਾਜਨੀਤੀ ਨੂੰ ਉਹਨਾਂ ਨੇ ਅੱਗੇ ਵਧਾਇਆ, ਹੋਰ ਮਜ਼ਬੂਤੀ ਨਾਲ ਵਧਾਇਆ, ਹੋਰ ਟਰਾਂਸਪੇਰੈਂਸੀ ਨਾਲ ਵਧਾਇਆ। ਔਰ ਸੁਭਾਵਿਕ ਜਿਹੀ ਗੱਲ ਹੈ, ਲੋਕ ਲੋਕਤੰਤਰ 'ਚ ਲੋਕਾਂ ਦੀ ਕਚਹਿਰੀ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ ਔਰ ਲੋਕ ਜਿਹੜਾ ਉਹ ਆਪਣਾ ਅਗਲਾ ਮੁੱਖ ਮੰਤਰੀ ਤੈਅ ਕਰਨਗੇ। ਔਰ ਅਰਵਿੰਦ ਜੀ ਜਿਹੜਾ ਆ ਆਪਣਾ ਪੱਖ ਹਰੇਕ ਗਲੀ 'ਚ, ਮੁਹੱਲੇ 'ਚ ਜਾ ਕੇ ਲੋਕਾਂ ਸਾਹਮਣੇ ਰੱਖਣਗੇ ਔਰ ਭਾਜਪਾ ਔਰ ਤਮਾਮ ਜਿਹੜੀ ਕਨਸਪੀਰੇਸੀ ਸੀ ਉਹਨਾਂ ਦੀ, ਜਿਹੜੀ ਸਾਡੇ ਸਾਡੀ ਪਾਰਟੀ ਦੇ ਪ੍ਰਤੀ, ਸਾਡੇ ਲੀਡਰਾਂ ਦੇ, ਉਹਨੂੰ ਬੇਨਕਾਬ ਕਰਾਂਗੇ ਅਸੀਂ।
ਅੱਛਾ, ਓਵਰਆਲ ਮੂਵ ਨੂੰ ਕਿਵੇਂ ਦੇਖਦੇ ਹੋ ਅਰਵਿੰਦ ਕੇਜਰੀਵਾਲ ਦੇ? ਲੱਗਦਾ ਵੀ ਇਹ ਬੜਾ ਔਖਾ ਸਟੈਪ ਸੀ ਜਿਹੜਾ ਲਿਆ?
ਇਹ ਦੇਖੋ, ਨੋ ਡਾਊਟ ਜਦੋਂ ਤੁਸੀਂ ਸਾਰੀ ਰਾਜਨੀਤਿਕ ਕਲਾਸ ਤੇ ਝਾਤੀ ਮਾਰਦੇ ਹੋ ਮੌਜੂਦਾ, ਐਵੇਂ ਦਾ ਕੋਈ ਥੋੜ੍ਹੇ ਕੀਤਿਆਂ ਕਿ ਕੋਈ ਵੀ ਐਗਜ਼ਾਮਪਲ ਦੇਖਣ ਨੂੰ ਨਹੀਂ ਮਿਲਦਾ। ਲੋਕ ਤੇ ਕੁਰਸੀਆਂ ਦੇ ਮਗਰ ਭੱਜਦੇ ਆ, ਪਾਰਟੀਆਂ ਛੱਡਦੇ ਆ, ਪੈਸੇ ਤਾਮ ਦਾਮ ਧੰਡ ਭੇਦ ਹਰ ਤਰੀਕੇ ਨਾਲ। ਔਰ ਇਹੋ ਜਿਹੇ ਮੌਕੇ 'ਤੇ ਜਦੋਂ ਉਹਨਾਂ ਨੂੰ ਪਤਾ ਹੈ ਨਾ ਸਾਨੂੰ ਕੋਈ ਲੋੜ ਨਹੀਂ ਸੀ, ਨਾ ਸਾਨੂੰ ਕੋਈ ਦਬਾਅ ਸੀ, ਲੇਕਿਨ ਅਰਵਿੰਦ ਜੀ ਨੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦੇ ਹੋਏ ਉਹਨਾਂ ਨੇ ਕਿਹਾ ਆਪਣੇ ਭਾਸ਼ਣ ਜਿਸ ਤਰ੍ਹਾਂ ਵੀ ਬੇਸ਼ੱਕ ਸਾਰਿਆਂ ਨੂੰ ਪਤਾ ਹੈ ਝੂਠੇ ਇਲਜ਼ਾਮ ਹੈ, ਲੇਕਿਨ ਲੋਕਾਂ 'ਚ ਜਿਨ੍ਹਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਸੀ ਉਹਨਾਂ ਦੇ ਘਰ ਹੋ ਜਾਣਗੇ। ਉਹ ਅਗਰ ਮੰਨਦੇ ਆ ਵੀ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਹੈ ਤੇ ਵੋਟ ਪਾ ਦੇਣ, ਨਹੀਂ ਤੇ ਨਾ ਪਾਉਣ। ਔਰ ਮੈਨੂੰ ਲੱਗਦਾ ਹੈ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਔਰ ਲੋਕ ਫੈਸਲਾ ਕਰ ਦੇਣਗੇ।
ਤੁਸੀਂ ਜਿੰਨਾ ਕੁ ਜਾਣਦੇ ਹੋ Atishi ਜੀ ਨੂੰ, ਕੀ ਉਹਨਾਂ 'ਚ ਮੇਜਰ ਕੁਆਲਿਟੀਆਂ ਦੇਖਦੇ ਹੋ ਜਿਹਨਾਂ ਕਰਕੇ ਲੱਗਦਾ ਵੀ ਬੜਾ ਵਧੀਆ ਲੀਡ ਕਰ ਸਕਦੇ ਹੋ ਦਿੱਲੀ ਸਰਕਾਰ ਨੂੰ?
ਗੱਲ ਇਹ ਆ, Atishi ਜੀ ਲੰਮੇ ਸਮੇਂ ਤੋਂ ਅਰਵਿੰਦ ਜੀ ਦੀ ਕੇਜਰੀ ਅਰਵਿੰਦ ਜੀ ਦੀ ਟੀਮ ਦਾ ਹਿੱਸਾ ਰਹੇ ਹੈ ਔਰ ਐਜੂਕੇਟਿਡ ਹੈ, ਤਮਾਮ ਤਰੀਕੇ ਨਾਲ ਉਹਨਾਂ ਨੇ ਸੰਘਰਸ਼ ਕੀਤੇ ਹੈ ਔਰ ਗਾਈਡੈਂਸ ਤੇ ਅਰਵਿੰਦ ਜੀ ਦੀ ਰਹਿਣੀ ਹੈ ਸਾਡੀ ਪਾਰਟੀ ਨੂੰ ਹਰ ਥਾਂ ਉਹਨਾਂ ਦੀ। ਤੇ ਸੁਭਾਵਿਕ ਤੌਰ ਤੇ ਉਹ ਉਹ ਜਿਹੜਾ ਏਜੰਡਾ ਪ੍ਰੋ ਪੀਪਲ ਜਿਹੜਾ ਏਜੰਡਾ ਆ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ, ਉਸ ਏਜੰਡੇ ਨੂੰ ਉਹ ਅੱਗੇ ਵਧਾਉਣਗੇ, ਡੈਫੀਨੇਟਲੀ ਅੱਗੇ ਵਧਾਉਣਗੇ ਔਰ ਦਿੱਲੀ ਦੇ ਲੋਕਾਂ ਲਈ ਬਿਹਤਰ ਕੰਮ ਕਰਨਗੇ।
ਦੱਸਿਆ ਐਵੇਂ ਗਾਈਡੈਂਸ ਅਰਵਿੰਦ ਕੇਜਰੀਵਾਲ ਦੀ ਰਹੂਗੀ, ਫਿਰ ਵਿਰੋਧੀਆਂ ਨੇ ਫੇਰ ਕਹਿਣਾ ਵੀ ਪਪਟ ਸੀਐਮ ਹੈ।
ਨਹੀਂ ਨਹੀਂ, ਉਹ ਤੇ ਅਸੀਂ ਪੰਜਾਬ 'ਚ ਵੀ ਰਹਿੰਦੇ, ਜਿਹੜਾ ਪਾਰਟੀ ਦਾ ਮੁਖੀਆ ਆ, ਜਿਹੜਾ ਪਾਰਟੀ ਦਾ ਸੁਪਰੀਮੋ ਆ, ਜਿਹੜਾ ਪਾਰਟ ਜਿਹਨੇ ਪਾਰਟੀ ਬਣਾਈ, ਜਿਹਨੇ ਤਮਾਮ ਸੰਘਰਸ਼ ਕੀਤੇ, ਜਿਹਨੇ ਪੋਸਟਾਂ ਨੂੰ ਲੱਤ ਮਾਰ ਕੇ, ਚਾਹੇ ਉਹ ਕਮਿਸ਼ਨਰ ਦੀ ਗੱਲ ਹੋਵੇ, ਚਾਹੇ ਦੋ ਹਜ਼ਾਰ ਤੇਰਾਂ 'ਚ ਬਤੌਰ ਮੁੱਖ ਮੰਤਰੀ, ਚਾਹੇ ਹੁਣ ਮੁੱਖ ਮੰਤਰੀ, ਔਰ ਸਭ ਤੋਂ ਅਨੁਭਵੀ, ਐਕਸਪੀਰੀਅੰਸਡ, ਸਭ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਪੋਲੀਟੀਕਲ ਸਿਚੁਏਸ਼ਨ 'ਚ ਜਿਨ੍ਹਾਂ ਨੂੰ ਪਤਾ ਹੈ ਫੈਸਲੇ ਲੈਣ ਦਾ, ਤੇ ਉਹਨਾਂ ਦਾ ਤੇ ਗਾਈਡੈਂਸ ਤੇ ਹਮੇਸ਼ਾ ਪਹਿਲਾਂ ਵੀ ਰਹੀ ਆ, ਹੁਣ ਵੀ ਰਹੂਗੀ, ਉਹ 'ਚ ਕੋਈ ਦੋ ਰਾਏ ਨਹੀਂ।
ਸੁਨੀਤਾ ਕੇਜਰੀਵਾਲ ਜੀ ਦਾ ਨਾਮ ਆ ਰਿਹਾ ਸੀਗਾ, ਫਿਰ ਉਹਨਾਂ ਸਾਰਿਆਂ ਦੇ ਵਿੱਚ ਇਹ ਜਿਹੜਾ ਮਾਸਟਰ ਸਟ੍ਰੋਕ ਉਹ ਕਿਵੇਂ ਖੇਡਿਆ ਅਰਵਿੰਦ ਕੇਜਰੀਵਾਲ ਨੇ?
ਗੱਲ ਮਾਸਟਰ ਸਟ੍ਰੋਕ ਦੀ ਨਹੀਂ, ਮਾਸਟਰ ਸਟ੍ਰੋਕ ਦੀ ਗੱਲ ਨਹੀਂ ਹੈ, ਨਾ ਕੋਈ ਰਾਜਨੀਤਿਕ ਲਾਹਾ ਲੈਣ ਦੀ ਗੱਲ। ਗੱਲ ਇਹ ਹੈ ਵੀ ਜਵਾਬਦੇਹੀ ਦੀ ਜਿਹੜੀ ਪੋਲਿਟਿਕਸ ਹੈ, ਉਹਨਾਂ ਜਵਾਬਦੇਹੀ ਵਾਲੀ ਪੋਲਿਟਿਕਸ ਨੂੰ ਅੱਗੇ ਵਧਾਉਣ ਦੀ ਹੈ। ਲੋਕਾਂ ਦੀ ਭਰੋਸੇਯੋਗਤਾ ਰਾਜਨੀਤਿਕ ਕਲਾਸ 'ਚ ਘਟ ਰਹੀ ਹੈ, ਲੇਕਿਨ ਅਰਵਿੰਦ ਕੇਜਰੀਵਾਲ ਜੀ ਦੇ ਮਾਮਲੇ 'ਚ ਵੱਧ ਰਹੀ ਹੈ। ਉਹ ਇਸ ਕਰਕੇ ਵੱਧ ਰਹੀ ਹੈ ਕਿ ਉਹਨਾਂ ਨੂੰ ਇਸ ਸਟੈਪ ਤੋਂ ਤੈਅ ਹੋ ਗਿਆ ਵੀ ਨਾ ਉਹਨਾਂ ਨੂੰ ਕੁਰਸੀ ਦਾ ਲਾਲਚ ਹੈ, ਨਾ ਸੱਤਾ ਦਾ ਮੋਹ ਹੈ।
ਅੱਛਾ, ਹਰਿਆਣੇ ਦੀਆਂ ਚੋਣਾਂ ਤੇ ਕੀ ਅਸਰ ਪੈਂਦਾ ਦੇਖਦੇ ਹੋ?
ਹਰਿਆਣੇ 'ਚ ਦੇਖੋ, ਆਮ ਆਦਮੀ ਪਾਰਟੀ ਚੰਗਾ ਪਰਫਾਰਮ ਕਰੂਗੀ, ਫੈਸਲਾ ਕੁਨ ਸਥਿਤੀ 'ਚ ਅਸੀਂ ਹੋਵਾਂਗੇ। ਅਰਵਿੰਦ ਕੇਜਰੀਵਾਲ ਜੀ ਦੇ ਆਉਣ ਨਾਲ ਬਹੁਤ ਜ਼ਿਆਦਾ ਮਨੋਬਲ ਜਿਹੜਾ ਹੈ ਵਰਕਰਾਂ ਦਾ ਵਧਿਆ, ਉਹਨਾਂ ਦੇ ਅਸਤੀਫੇ ਦੇ ਫੈਸਲੇ ਨਾਲ ਲੋਕਾਂ 'ਚ ਉਹਨਾਂ ਦੀ ਭਰੋਸੇਯੋਗਤਾ ਵਧੀ ਹੈ। ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਵੋਟਾਂ 'ਚ ਵੀ ਤਬਦੀਲ ਹੋਊਗੀ, ਸੁਭਾਵਿਕ ਜਿਹੀ ਗੱਲ ਹੈ। ਸੋ ਆਮ ਆਦਮੀ ਪਾਰਟੀ ਇੱਕ ਮਜ਼ਬੂਤ ਧਿਰ ਬਣੂਗੀ ਉੱਥੇ।
ਅੱਛਾ, ਨਵੀਂ ਜਿਹੜੀ ਤੁਹਾਡੀ ਇਨਿੰਗਸ ਚੱਲ ਰਹੀ ਹੈ ਬਤੌਰ ਐਮਪੀ, ਹੁਣ ਤੱਕ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਚੈਲੰਜਸ ਆਏ, ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਤੇ ਦੇਖੋ ਬਤੌਰ ਮੈਂਬਰ ਪਾਰਲੀਮੈਂਟ ਸਾਡਾ ਫਰਜ਼ ਹੈ ਲੋਕ ਪੰਜਾਬ ਦੇ ਮੁੱਦਿਆਂ ਨੂੰ ਅਸੀਂ ਨੈਸ਼ਨਲ ਜਿਹੜੀ ਪਲੇਟਫਾਰਮ ਹੈ, ਪੰਚਾਇਤ ਹੈ, ਪਾਰਲੀਮੈਂਟ, ਉੱਥੇ ਰੱਖੀਏ ਦੇਸ਼ ਦੀ ਸਰਕਾਰ ਦੇ ਸਾਹਮਣੇ। ਔਰ ਅਸੀਂ ਬੜੀ ਬੇਬਾਕੀ ਨਾਲ ਤਮਾਮ ਮੁੱਦੇ ਏਅਰਲਾਈਨਸ ਤੋਂ, ਏਅਰਪੋਰਟ ਦੀਆਂ ਇੰਟਰਨੈਸ਼ਨਲ ਏਅਰਲਾਈਨਸਾਂ ਸ਼ੁਰੂ ਕਰਨ ਤੋਂ ਲੈ ਕੇ, ਹਾਈਵੇਜ਼ ਬਣਾਉਣ ਤੋਂ ਲੈ ਕੇ, ਹੈਲਥ ਸੈਕਟਰ ਨੂੰ, ਐਜੂਕੇਸ਼ਨ 'ਚ ਜਿਹੜੇ ਸਿਲੇਬਸ ਪੰਜਾਬ ਦੀ ਹਿਸਟਰੀ ਨੂੰ ਜੋੜਨਾ, ਤਮਾਮ ਮੁੱਦਿਆਂ ਨੂੰ ਰੱਖਿਆ ਹੈ। ਔਰ ਮੰਤਰੀ ਸਾਹਿਬਾਨਾਂ ਨੂੰ ਸਨ ਨਿੱਜੀ ਤੌਰ 'ਤੇ ਮਿਲ ਕੇ ਵੀ ਰਿਕੁਐਸਟਾਂ ਕੀਤੀਆਂ, ਜਿਹੜਾ ਬਤੌਰ ਮੈਂਬਰ ਪਾਰਲੀਮੈਂਟ ਸਾਡੀ ਡਿਊਟੀ ਹੈ ਔਰ ਬਿਲਕੁਲ ਆਉਣ ਵਾਲੇ ਟਾਈਮ 'ਚ ਵੀ ਕਰਦੇ ਰਵਾਂਗੇ। ਬਿਹਤਰ ਐਕਸਪੀਰੀਅੰਸ ਸੀ ਔਰ ਜ਼ਿੰਮੇਵਾਰੀ ਦਾ ਅਹਿਸਾਸ ਜਿਹੜਾ ਆ ਉਹ ਹਮੇਸ਼ਾ ਸਾਡੇ ਵਿੱਚ ਹੈ।
ਆਖਰੀ ਸਵਾਲ ਜੀ, ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਦਾ ਬੜਾ ਵਿਰੋਧ ਹੋ ਰਿਹਾ ਪੰਜਾਬ ਸਰਕਾਰ ਦਾ, ਉਸ ਨੂੰ ਲੈ ਕੇ ਅੱਜ ਉਹਨਾਂ ਨੂੰ ਪੇਸ਼ ਕੀਤਾ, ਤੁਸੀਂ ਕਿਵੇਂ ਦੇਖਦੇ ਹੋ? ਉਹ ਕਹਿ ਰਹੇ ਨੇ ਕਿ ਸਰਕਾਰ ਬਦਲਾਖੋਰੀ।
ਮੈਂ ਮੈਨੂੰ ਉਹ ਪੂਰੇ ਮਾਮਲੇ ਦਾ ਨਹੀਂ ਪਤਾ ਕਿਸ ਕਿਹੜੇ ਕੀ ਕੀ ਕੇਸ ਹੈ ਕਰ, ਇੱਕ ਵਾਰ ਪਤਾ ਲੱਗ ਜੇ ਫਿਰ ਹੀ ਉਹ 'ਤੇ ਕੁਝ ਕਿਹਾ ਜਾ ਸਕਦਾ।
ਬਹੁਤ ਬਹੁਤ ਸ਼ੁਕਰੀਆ। ਸੋ ਮਾਲਵਿੰਦਰ ਸਿੰਘ ਕੰਗ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣਨ ਤੇ ਇਹਨਾਂ ਦਾ ਕੀ ਕਹਿਣਾ ਉਹ ਅਸੀਂ ਜਾਣਿਆ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.